ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੋਵੇਂ ਪਾਸੇ ਸਾਡੇ ਬੱਚੇ ਸੀਗੇ, ਪੁਲਿਸ ਵਾਲੇ ਵੀ ਸਾਡੇ ਸੀਗੇ, ਦੂਜੇ ਪਾਸੇ ਜਿਹੜੇ ਆਪਣੇ ਜਿਨ੍ਹਾਂ ਨੂੰ ਆਪਾਂ ਵੱਖੋ ਵੱਖਰਾ ਨਾਂ ਦਿੰਨੇ ਆ, ਉਹਨਾਂ 'ਚ ਇੱਕ ਨਾਂ ਭਾਊ ਵੀ ਦਿੱਤਾ ਗਿਆ ਸੀ ਇਸ ਏਰੀਏ 'ਚ, ਸੋ ਉਹ ਵੀ ਸਾਡੇ ਸੀਗੇ। ਬਟ ਇਹ ਕਿੰਨੇ ਕਿਉਂ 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 ਪੈਦਾ ਹੋਏ, ਕਿੰਨੇ ਪੈਦਾ ਕੀਤੇ, ਕੀ ਵਜ੍ਹਾ ਸੀ? ਉਹ ਵਜ੍ਹਾ ਸਾਰੀ ISI ਤੇ ਪਾਕਿਸਤਾਨ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਇੱਕ punjabi ਕੌਮ ਇਹੋ ਜਿਹੀ ਆ ਜਿਹੜੀ ਸਾਡੇ ਬਾਰਡਰਾਂ ਤੇ, ਭਾਰਤ ਦੇ ਬਾਰਡਰਾਂ ਤੇ ਤਕੜੇ ਹੋ ਕੇ ਇਹ ਉਹਦੀ ਰੱਖਿਆ ਕਰਦੀ ਹੈ। ਕਾਰਗਿਲ ਤੋਂ ਲੈ ਕੇ, ਦਰੇਹ ਡਰਾਸ ਤੋਂ ਲੈ ਕੇ, ਖਾਲੜੇ ਤੋਂ ਲੈ ਕੇ, ਗੰਗਾ ਨਗਰ ਤੋਂ ਲੈ ਕੇ, ਸਾਡਾ ਜਿਹੜਾ punjabi ਖੂਨ ਆ, ਸਾਡਾ ਜਿਹੜਾ ਨੁਸਰਾ punjabi, ਉਹ ਦਲੇਰੀ ਦਾ ਭਰਿਆ। ਸੋ ਮੈਨੂੰ ਇੱਥੇ ਇਸ ਮਹਾਨ ਧਰਤੀ ਤੇ ਬਹਿ ਕੇ ਤੁਹਾਨੂੰ ਦਲੇਰੀ ਦੀ ਗੱਲ ਨਹੀਂ ਦੱਸਣੀ ਚਾਹੀਦੀ, ਕਿਉਂਕਿ ਆਪਣੇ ਬਲੱਡ 'ਚ ਹੀ ਦਲੇਰੀ ਹੈ, ਕਿਉਂਕਿ ਮੈਂ ਵੀ ਇਸੇ ਇਲਾਕੇ ਦਾ ਹੀ ਹਾਂ। ਸੋ ਆਪਾਂ ਬੜੀਆਂ ਵੱਡੀਆਂ ਲੜਾਈਆਂ ਲੜੀਆਂ, ਉਹਦੇ 'ਚ ਜਿਹੜਾ ਟੈਰਰਿਜ਼ਮ ਸੀਗਾ ਉਹ 'ਚ ਵੀ ਸਾਡਾ ਬੱਚਿਆਂ ਦਾ, ਸਾਡੀ ਨਸਲ ਕੁਸ਼ੀ ਹੋਈ, ਸਾਡੇ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਆਪਾਂ ਆਪਣੇ ਸਿਆਣੇ ਬਜ਼ੁਰਗ, ਆਪਾਂ ਤਗੜੇ ਸੀਗੇ ਤੇ ਉਸ ਚੀਜ਼ ਤੋਂ ਨਿਕਲ ਕੇ ਆ ਗਏ।
ਤੇ ਇਹ ਜਿਹੜੀ ਚੀਜ਼ ਹੁੰਦੀ ਹੈ, ਯੁੱਧ ਜਿਹੜਾ ਹੈ, ਉਹ ਇੱਕਦਮ ਤੋਂ ਪਰਫੈਕਟ ਸਟ੍ਰੈਟਜੀ ਨਹੀਂ ਬਣਦੀ। ਇਹ ਮੀਟਿੰਗਾਂ ਦਾ ਮਤਲਬ ਇਹੀ ਹੈ, ਇਸ ਦਾ ਮਕਸਦ ਇਹੋ ਹੀ ਹੈ ਕਿ ਬਈ ਅਸੀਂ ਕਿੱਥੇ ਲੈਕ ਕਰ ਰਹੇ ਹਾਂ, ਕਿੱਥੇ ਅਸੀਂ ਇਹ ਸੁਧਾਰ ਦੀ ਲੋੜ ਹੈ, ਉਹ ਪਬਲਿਕ ਤੋਂ ਫੀਡਬੈਕ ਲੈ ਕੇ ਉਹ ਆਪਣੀ ਸਟ੍ਰੈਟਜੀ ਦੇ ਵਿੱਚ ਸੁਧਾਰ ਲੈ ਕੇ ਆਈਏ, ਉਹ ਆਪਣੀ ਕਿਤੇ ਜੇ ਪਿੱਛੇ ਰਹਿ ਰਹੇ ਆ ਉਹਨੂੰ ਚੇਂਜ ਕਰੀਏ। ਤੇ ਅੱਜ ਬੜੀ ਵਧੀਆ ਗੱਲ ਹੈ ਜਿਹੜੀ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਹੈ। ਆਉਣ ਵਾਲੇ ਸਮੇਂ 'ਚ ਜਿਹੜੇ ਵੀ ਤੁਸੀਂ ਸੁਝਾਅ ਦਿੱਤੇ ਆ ਉਹਨਾਂ ਨੂੰ ਆਪਾਂ ਇੰਪਲੀਮੈਂਟ ਕਰਾਂਗੇ ਤੇ ਆਪਣੀ ਸਟ੍ਰੈਟਜੀ ਦੇ ਵਿੱਚ ਉੱਥੇ ਉਹਨੂੰ ਚੇਂਜ ਕਰਾਂਗੇ। ਤੇ ਇੱਕ ਗੱਲ ਮੈਂ ਸਰ ਜ਼ਰੂਰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਵੀ ਬੰਦਾ ਮੈਨੂੰ ਆਣ ਕੇ ਮਿਲਦਾ ਹੈ ਜਾਂ ਮੇਰੇ ਫੋਨ ਤੇ ਮੈਨੂੰ ਕੋਈ ਇਨਫੋਰਮੇਸ਼ਨ ਸ਼ੇਅਰ ਸਾਂਝੀ ਕਰਦਾ ਹੈ, ਉਹ ਇੱਥੇ ਕੋਈ ਬੰਦਾ ਨਹੀਂ ਹੋਏਗਾ ਜਿਹੜਾ ਇਹ ਕਹਿ ਸਕੇ ਕਿ ਬਈ ਉਹਦੀ ਜਿਹੜੀ ਪ੍ਰਾਈਵੇਸੀ ਉਹ ਲੀਕ ਹੋਈ ਹੈ। ਉਹ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ ਉਹਨਾਂ ਨੂੰ ਪਤਾ ਹੈ ਕਿ ਬਈ ਕਈ ਕੇਸਾਂ ਦੇ ਵਿੱਚ ਰਿਜ਼ਲਟ ਬਹੁਤ ਵਧੀਆ ਆਏ ਨੇ। ਇਹ ਜਾਂ ਤਾਂ ਉਸ ਬੰਦੇ ਨੂੰ ਪਤਾ ਹੋਣਾ ਜਾਂ ਸਾਨੂੰ ਪਤਾ ਹੋਣਾ ਹੈ, ਤੇ ਨਾ ਆਪਾਂ ਬਾਕੀਆਂ ਨੂੰ ਦੱਸਣਾ ਹੈ ਕਿ ਬਈ ਆਪਾਂ ਕਿਵੇਂ ਇਹ ਚੀਜ਼ ਟਰੇਸ ਕੀਤੀ ਹੈ। ਕੁਛ ਇੱਕ ਦਾ ਇਹ ਵੀ ਕਹਿਣਾ ਹੈ ਕਿ ਬਈ ਜਿਹੜੇ ਚੰਗੇ ਬੰਦੇ ਕਈ ਸਫੇਦ ਪੋਸ਼ਾਕ ਦੇ ਵਿੱਚ ਆਪਣੇ ਮੁਲਕ ਵਿੱਚ ਮੌਜੂਦ ਨੇ, ਉਹਨਾਂ ਦੇ ਵੀ ਅਸੀਂ ਇੰਟੈਲੀਜੈਂਸ ਗੈਦਰ ਕਰ ਰਹੇ ਹਾਂ। ਤੇ ਆਪਾਂ ਨੂੰ ਵੇਖਣ ਨੂੰ ਵੀ ਮਿਲਿਆ ਹੈ ਕਿ ਕਈ ਕੇਸਾਂ ਦੇ ਵਿੱਚ ਬੜੇ ਚੰਗੇ ਬੰਦੇ ਜਿਹੜੇ ਜਿਨ੍ਹਾਂ ਦੇ ਪਹਿਲਾਂ ਕੋਈ ਪਰਚੇ ਨਹੀਂ ਹੈ, ਉਹ ਵੀ ਫੜੇ ਗਏ ਨੇ।
ਪਤਾ ਲੱਗਾ ਇਹਨਾਂ ਨੂੰ ਵੀ ਅੱਜ ਡੀਆਈਜੀ ਸਾਹਿਬ ਆ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਡੀਆਈਜੀ ਸਾਹਿਬ ਹਰਵਿੰਦਰ ਸਿੰਘ ਜੀ ਗਿੱਲ, ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰਿਆਂ ਦਾ ਧੰਨਵਾਦ, ਅੱਜ ਸਾਡੀਆਂ ਮੁਸ਼ਕਲਾਂ ਸੁਣਨ ਲਈ ਆਏ ਜੋ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.